ਜੱਜ ਸੀਨੀਅਰ ਡਿਵੀਜ਼ਨ ਤਲਵੰਡੀ ਸਾਬੋ, ਇਹਨਾਂ ਦੇ ਹੁਕਮਾਂ ਦੇ ਮੁਤਾਬਕ ਪਿੰਡ ਚੱਠੇ ਵਾਲੇ ਆਪਾਂ warrant of sale property in execution of decree for money Vinod Kumar versus Gurmel Singh ਦੀ ਹੁਕਮਾਂ ਦੀ ਪਾਲਣਾ ਕਰਨ ਲਈ ਆਏ ਆ, ਜਿਹਦਾ ਕਿ ਨੋਟਿਸ 28/10/2025 ਨੂੰ ਦਿੱਤਾ ਗਿਆ ਸੀ।
ਤਾਰ ਲਿਓ ਬੰਦੇ ਯਾਰ ਜਿਹੜੇ ਹੈਗੇ।
ਮੁਨਾਦੀ 4/11/2025 ਨੂੰ ਕਰਾਈ ਗਈ ਸੀ। ਅੱਜ 11/11/2025 ਨੂੰ ਆਪਾਂ ਇੱਥੇ ਬੋਲੀ ਦੇਣ ਆਏ ਆ ਪਿੰਡ ਚੱਠੇਵਾਲਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਜੀ। ਇਹਦੇ 'ਚ ਜੋ ਮਾਨਯੋਗ ਅਦਾਲਤ ਨੇ ਡਿਗਰੀ ਸੂਟ ਕੀਤਾ, ਉਹਦੇ ਵਿੱਚ 14,87,200 ਰੁਪਏ ਡਿਗਰੀ ਦੀ ਇਹਨਾਂ ਨੇ ਜਿਹੜੀ ਕੀਮਤ ਪਾਈ ਆ, ਇਹਦੇ ਬਾਰੇ ਬੋਲੀ ਹੋਣੀ ਆ ਜੀ। ਤੇ ਇਹਦੀਆਂ ਬੋਲੀ ਦੀਆਂ ਤੁਹਾਨੂੰ ਅਸੀਂ ਸ਼ਰਤਾਂ ਵੀ ਦੱਸ ਦਿੰਦੇ ਆ ਜੀ। ਉਹ ਦੂਜਾ ਪੇਜ ਕਿੱਥੇ ਆ? ਕੋਈ ਯਾਰ ਇੱਕ ਆਪਾਂ ਪ੍ਰਿੰਟ ਕੱਢਿਆ, ਚਲੋ ਕੋਈ ਨਹੀਂ, ਮੈਂ ਵੈਸੇ ਹੀ ਦੱਸ ਦਿੰਦਾ। ਇਹਦੇ 'ਚ ਇਹ ਆ ਜੀ, ਜੋ ਵੀ ਰਕਮ ਤੇ ਬੋਲੀ ਹੋਊਗੀ ਉਹਦਾ 25% ਮੌਕੇ ਤੇ ਜਮ੍ਹਾਂ ਕਰਾਉਣਾ, ਤੇ ਜੇ ਜਿਹੜਾ ਵਿਨੋਦ ਕੁਮਾਰ ਹੈ ਇਹਨੂੰ ਉਹਨੇ ਬੋਲੀ ਦੇਣ ਦੀ ਇਜਾਜ਼ਤ ਦਿੱਤੀ ਆ, ਤਾਂ ਇਹਦੇ ਲਈ ਜਿਹੜੀ ਹੈਗੀ ਆ ਇਹਨੂੰ ਜਮ੍ਹਾਂ ਕਰਾਉਣ ਦੀ ਜ਼ਰੂਰਤ ਨਹੀਂ। ਹੋਰ ਕੋਈ ਵੀ ਵਿਅਕਤੀ ਜਿਹੜਾ ਬੋਲੀ ਦਿੰਦਾ ਉਹਨੂੰ ਇਹਦੀ ਰਕਮ ਜਮ੍ਹਾਂ ਕਰਾਉਣੀ ਪੈਣੀ ਆ 25% ਮੌਕੇ ਤੇ ਜੋ ਹੈਗੀ ਆ, ਜਿੰਨੇ ਤੇ ਵੀ ਬੋਲੀ ਸਿਰੇ ਲੱਗਦੀ ਹੈ। ਤੇ ਦੂਜੀ ਗੱਲ ਇਹ ਆ, ਆਪਣਾ ਇਹਦੀ ਗਹਿਣੇ ਕਿੱਥੇ ਕਿੱਥੇ
ਲੈ ਲਓ ਬੰਦੇ ਉਧਰ।
ਇਹ ਜਿਹੜਾ ਹੈਗਾ ਜਮਾਬੰਦੀ ਸਾਲ 1920 ਦੇ ਮੁਤਾਬਕ ਖੇਵਟ ਖਾਤਾ ਨੰਬਰ 436/805/806 ਵਿੱਚ ਗੁਰਮੇਲ ਸਿੰਘ ਪੁੱਤਰ ਕਰਤਾਰ ਸਿੰਘ ਪੁੱਤਰ ਸ਼ਾਮ ਸਿੰਘ ਦੇ ਨਾਮ 14 ਕਨਾਲ ਰਕਬਾ ਦੀ ਮਾਲਕੀ ਹੈ। ਉਕਤ ਰਕਬੇ ਵਿੱਚ ਰਪਟ ਵਿੱਚ 550 ਰਪਟ ਨੰਬਰ ਮਿਤੀ 14/6/2024 ਰਾਹੀਂ ਸ਼੍ਰੀ ਸੁਧੀਰ ਕੁਮਾਰ ਐਡੀਸ਼ਨਲ ਸੈਸ਼ਨ ਜੱਜ ਤਲਵੰਡੀ ਸਾਬੋ ਕੇਸ ਨੰਬਰ EXE/163/2023 ਵਿੱਚ ਗੁਰਮੇਲ ਸਿੰਘ ਪੁੱਤਰ ਕਰਤਾਰ ਸਿੰਘ ਪੁੱਤਰ ਸ਼ਾਮ ਸਿੰਘ ਦਾ ਸਾਲਮ ਰਕਬਾ ਅਟੈਚ ਹੈ। ਇਸ ਕਰਕੇ ਜਿਹੜੀ ਬੋਲੀ ਆ, ਇਹ ਸਾਲਮ ਰਕਬੇ ਦੀ ਹੋਣੀ ਆ। ਜੇ ਇਹਦੇ ਤੇ ਕੋਈ ਲੋਨ ਆ ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ ਹੈਗਾ, ਉਹਦੀ ਜ਼ਿੰਮੇਵਾਰੀ ਸਾਡੀ ਨਹੀਂ ਹੈਗੀ, ਉਹਦੀ ਜ਼ਿੰਮੇਵਾਰੀ ਅਦਾਲਤ ਦੀ ਹੈ। ਇਹ ਬੋਲੀ ਜੇ ਅੱਜ ਹੋ ਜਾਂਦੀ ਆ ਤਾਂ ਇਹਨੂੰ ਕਨਫਰਮ ਵੀ ਮਾਨਯੋਗ ਅਦਾਲਤ ਨੇ ਕਰਨਾ ਹੈ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਜਾਨਾਂ ਦੇ ਦਿਆਂਗੇ, ਜ਼ਮੀਨ ਦੀ ਕੁਰਕੀ ਨਹੀਂ ਹੋਣ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਕੋਈ ਬੰਦਾ ਬੋਲੀ ਦੇਣ ਚ ਇੰਟਰਸਟਿਡ ਆ ਤਾਂ ਦੱਸੋ ਜੀ।
ਮੈਂ ਬੋਲੀ ਦਊਂਗਾ ਜੀ, ਮੈਂ ਦਊਂਗਾ ਜੀ।
ਬੋਲੀ ਕਿਹੜਾ ਜਾਊਗਾ? ਕਿਹੜਾ ਭਾਨਾ ਮਨਜ਼ੂਰ ਆ। ਸਾਰੇ ਅੱਗ ਲਾ ਕੇ ਫੂਕ ਨੂੰ ਸਾਰੇ ਜਵਾਕ ਘਰ ਆ ਮੇਰਾ ਖੇਤ ਚ ਐਡੇ ਐਡੇ ਬੱਚੇ ਆ ਮੇਰੇ, ਅੱਗ ਲਾ ਕੇ ਫੂਕੂਆ ਵਿੱਚ ਸਾਰੇ ਬੱਚੇ ਸਾਰੇ ਕੁਛ। ਮੇਰੇ ਐਡੇ ਐਡੇ ਬੱਚੇ ਆ ਸਾਹਿਬ, ਮੈਂ ਅੱਗ ਲਾ ਕੇ ਫੂਕੂਆ।
ਸਰਕਾਰਾਂ ਤੋਂ ਠਾਕ ਕਰੋ, ਉਹ ਬਾਹਰ ਚੋ ਜਾਓ, ਬਾਹਰ ਚ।
ਐ ਬੋਲੀ ਬੋਲਿਆ ਕਿ ਮੈਂ ਬੋਲੀ ਦੇ ਦੇਗਾ।
ਮੇਰੀ ਗੱਲ ਸੁਣ,
ਅਸੀਂ ਆ ਮਰ ਨਹੀਂ ਯਾਰ। ਆਪ ਜੀ ਅਸੀਂ ਤੁਹਾਨੂੰ ਜਮਾ ਕੁਝ ਨਹੀਂ ਕਰਾਂਗੇ।
ਜਾਨ ਨਹੀਂ ਦੇਗਾ, ਗੋਲੀ ਮਾਰ ਦੇਗਾ, ਹੋਰ ਕੀ ਕਰ ਦੇਗਾ? ਇਹ ਤੋਂ ਬਾਅਦ ਮਾਰ ਹੈ ਜ਼ਮੀਨ ਸਾਡੀ ਮਾਂ ਹੈ, ਮੈਨੂੰ ਦਿੱਤਾ ਕੀ ਹੈ?
ਕੀ ਹੈ ਯਾਰ?
ਉਹਨੂੰ 11 ਲੱਖ
ਮਾਰਨ ਦੀ ਗੋਲੀ ਮਾਰ ਕੇ।
ਬਾਹਰ ਨਹੀਂ ਬੋਲੀ।
ਇੰਨਾ ਤਾਂ ਮਾੜਾ ਜਿਹਾ ਬਾਹਰ ਆ, ਬੋਲੀ ਤੈਨੂੰ ਦੇ ਦੇ ਜ਼ਮੀਨ, ਇੱਧਰ ਆ, ਇੱਧਰ ਆ, ਜ਼ਮੀਨ ਦੇ ਦੇ ਤੈਨੂੰ, ਮਾੜਾ ਜਿਹਾ ਬਾਹਰ ਹੋ ਗਿਆ। ਲੋਕ ਏਕਤਾ ਜਿੰਦਾਬਾਦ। ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ।
ਜੇ ਇਧਰੋਂ ਵੀ ਵੱਜੂਗੀ। ਤੁਸੀਂ ਇੱਕ ਆਹ ਕੰਮ ਨਹੀਂ ਕਰਨਾ, ਨਾ ਕਿਸੇ ਨੂੰ ਮਰਨ ਦੇਣਾ। ਤੁਸੀਂ ਧੱਕਾ ਨਾਲ ਧੱਕੇ ਨਾਲ ਹੀ ਮਾਰੀ ਜਾਂਦੇ ਹੋ ਸਾਡੇ। ਰਾਮ ਧੱਕਾ ਕਰ ਰਹੇ ਹੋ ਤੁਸੀਂ।
ਥੋੜੀ ਆ ਵੀ ਉਹ ਯਾਰ ਜਮੀ ਮਾਰ ਤੇ ਕੀ ਸਾਡੇ ਧੱਕਾ ਹੋਈ ਜਾਂਦਾ ਰੋਜ਼ ਰੋਜ਼। ਮੈਂ ਚੰਡੀਗੜ੍ਹ ਬੰਦੇ ਕਿੱਥੇ ਬਾਬਾ ਕੰਮ ਨਾ ਕਰਿਓ ਜੋ ਵੀ ਇਹਨਾਂ ਦੇ ਹੱਥ ਸੁਣਵਾਈ ਕੋਈ ਨਹੀਂ ਸਾਡੀ। ਅਸੀਂ ਤੁਸੀਂ ਸਾਡੇ ਭਾਈ ਆ ਬਾਈ ਯਾਰ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਅਸੀਂ ਤਾਂ ਬੋਲੀ ਦੇਖਣ ਵਾਲੇ ਨੂੰ ਦੇਖਣਾ ਹੈ। ਪੈਸੇ ਦੇਣ ਨੂੰ ਤਿਆਰ ਆ, ਜਮਾ ਪੈਸੇ ਦੇਣ ਨੂੰ ਤਿਆਰ ਆ, ਦਵਾ ਦਿਓ ਸਾਹਿਬ ਜੀ, ਮੈਂ ਪੈਸੇ ਘਰੇ ਰਿਹਾ ਚੱਕਦੇ ਨਹੀਂ, ਚੱਕਦੇ ਨਹੀਂ ਜੀ। ਦੋ ਵਾਰੀ ਮੈਂ ਤਾਂ 10 20 ਬੰਦੇ ਵੀ ਲੈ ਗਿਆ। ਪੈਸੇ ਦੇਣ ਨੂੰ ਤਿਆਰ ਆ ਮੈਂ। ਘਰ ਪਾਈ ਬੈਠਾ, ਛੋਟੇ ਛੋਟੇ ਬੱਚੇ ਅੱਗ ਲਾ ਕੇ ਫੂਕੂ ਵਿੱਚ ਜ਼ਮੀਨ ਦੇ ਜਿਹੜੀ ਕੁਰਕੀ ਜ਼ਮੀਨ। ਹਾਂ, ਮੇਰੀ ਜ਼ਮੀਨ ਆ ਜੀ। ਐਡੇ ਐਡੇ ਬੱਚੇ ਆ ਮੇਰੇ ਛੋਟੇ ਛੋਟੇ ਵਿੱਚ ਘਰ ਪਾਈ ਬੈਠਾ, ਅੱਗ ਲਾ ਕੇ ਫੂਕੂ ਸਾਰੇ ਬੱਚਿਆਂ ਨੂੰ ਉੱਥੇ ਥਾਣੇ ਘਰ ਨੂੰ।
ਪਰਵਾਹ ਨਾ ਮੰਨੀ, ਕਿਉਂ ਫੂਕਾ?
ਸਾਹਿਬ ਜੀ, ਅਸੀਂ ਗੱਲ ਕਰਦੇ
ਇੱਕ ਮਿੰਟ ਪ੍ਰਧਾਨ ਜੀ, ਗੱਲ ਸੁਣ ਲਓ। ਮੈਂ ਇੱਥੇ ਦੇਖੋ ਆਇਆ ਹੈਗਾ ਅਦਾਲਤ ਦੇ ਹੁਕਮ ਨਾਲ। ਇਹ ਮੇਰਾ ਫੈਸਲਾ ਨਹੀਂ, ਨਾ ਐਸਐਚਓ ਦਾ ਫੈਸਲਾ, ਇਹ ਅਦਾਲਤ ਦਾ ਫੈਸਲਾ। ਅਸੀਂ ਕਾਨੂੰਨੀ ਜੋ ਕਾਰਵਾਈ ਆ, ਜੋ ਸਾਡੀ ਡਿਊਟੀ ਲੱਗੀ ਆ, ਅਸੀਂ ਉਹ ਕਰਨ ਆਏ ਆ। ਤੁਸੀਂ ਸਾਨੂੰ ਰੋਕ ਰਹੇ ਹੋ, ਠੀਕ ਆ, ਅਸੀਂ ਬੋਲੀ ਨਹੀਂ ਕਰਾਵਾਂਗੇ ਅਸੀਂ, ਪਰ ਅਦਾਲਤ ਨੂੰ ਲਿਖ ਕੇ ਭੇਜ ਦਾਂਗੇ। ਕੱਲ ਨੂੰ ਤੁਹਾਡੇ ਤੇ ਕੋਈ ਐਕਸ਼ਨ ਹੋ ਜੀ, ਲੀਗਲ ਐਕਸ਼ਨ।
ਤੁਸੀਂ ਲਿਖ ਕੇ ਭੇਜ ਦਿਓ।
ਦੇਖੋ, ਅਦਾਲਤ ਦੇ ਹੁਕਮਾਂ 'ਚ ਵਿਘਨ ਬਹੁਤ ਵੱਡਾ
ਅਦਾਲਤ ਸਜ਼ਾ ਹੀ ਕਰੂ।
ਤੁਸੀਂ ਸਜ਼ਾ ਭੁਗਤਣੇ, ਤੁਸੀਂ ਲਿਖ ਕੇ ਦੇ ਦਿਓ ਜੀ।
ਜਾ ਕੇ
ਛੋਟੇ ਅਸੀਂ ਸਰਬੱਤੇ ਤੁਸੀਂ ਲਿਖ ਕੇ ਦੇ ਦਿਓ, ਭੇਜੋ ਜੀ, ਲਿਖ ਕੇ ਦੇ ਦਿਓ।
ਅਸੀਂ ਜੇਲ੍ਹਾਂ 'ਚ ਵੀ ਗਏ ਆ, ਸਾਰਾ ਕੁਝ ਕਰਿਆਗਾ, ਅਸੀਂ ਕੋਈ ਨਵੇਂ ਨਹੀਂਗੇ।
ਤੁਸੀਂ ਆਪਦੀ ਕਾਰਵਾਈ ਕਰੋ, ਲਿਖ ਕੇ
ਸਾਡੇ ਨਾਲ ਕੋਲ ਹੈ ਕੀ? ਸਾਨੂੰ ਮਾਰ ਕੇ ਬਾਹਰ ਲਓ।
ਕੱਲੇ ਕੱਲੇ ਦਾ ਨਾਂ।
ਬਾਕੀ ਜਦੋਂ ਨਿਬੜਦੇ ਆ ਯਾਰ, ਜੋ ਪੈਸੇ ਦਿੰਦੇ
ਅਸੀਂ ਦੇਣ ਨੂੰ ਤਿਆਰ ਆ, ਪੈਸੇ ਦੇਣ ਨੂੰ ਤਿਆਰ ਆ ਸਰ ਜੀ।
ਮੈਂ ਜਗਦੇਵ ਸਿੰਘ ਜੋਗੇਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੋਂ। ਅੱਜ ਜੋ ਚੱਠੇ ਵਾਲੇ ਦੇ ਕਿਸਾਨ ਦੀ ਰਾਮੇ ਦੇ ਆੜ੍ਹਤੀਏ ਕੁਰਕੀ ਲੈ ਕੇ ਆਏ ਸੀ, ਪਹਿਲਾਂ ਵੀ ਲੈ ਕੇ ਆਏ ਸੀ, ਅੱਜ ਵੀ ਲੈ ਕੇ ਆਏ। ਅੱਜ ਉਹਨਾਂ ਨੇ ਪੁਲਿਸ ਫੋਰਸ ਦੇ ਜ਼ੋਰ ਤੇ ਕੁਰਕੀ ਕਰਨੀ ਚਾਹੀ, ਪਰ ਕਿਸਾਨਾਂ ਨੇ ਆਪਦੀ ਤਾਕਤ ਦੇ ਜ਼ੋਰ ਤੇ ਉਹ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ। ਹੁਣ ਉਹ ਬਰੰਗ ਪਰਤੇ ਇੱਥੋਂ। ਕਿਸਾਨ ਆਪਦੀ ਤਾਕਤ ਦੇ ਜ਼ੋਰ ਤੇ ਕਦੇ ਵੀ ਜਿਹੜੀਆਂ ਕਿਸਾਨਾਂ ਦੀਆਂ ਕੁਰਕੀਆਂ ਨਹੀਂ ਹੋਣ ਦੇਣੀਆਂ।
ਹੱਥੋਂ ਪਾਈ ਵੀ ਹੋਈ ਆ, ਕੀ ਕਾਰਨ ਸੀਗਾ?
ਹੱਥੋਂ ਪਾਈ ਦਾ ਜਦੋਂ ਉਹ ਬੋਲੀ ਦੇਣ ਚਾਹੁੰਦੇ ਸੀ, ਫਿਰ ਅਸੀਂ ਬੋਲੀ ਕਿਹਾ ਵੀ ਜ਼ਮੀਨਾਂ ਤੇ ਜਿਹੜੀ ਬੋਲੀ ਹੈ ਉਹ ਦੇਣ ਨਹੀਂ ਦਿੰਦੇ, ਕਿਸੇ ਵੀ ਕੀਮਤ ਤੇ ਕੁਰਕੀ ਨਹੀਂ ਹੋਣ ਦਿੰਦੇ, ਜਥੇਬੰਦੀ ਦਾ ਅਸੂਲ ਹੈ।
ਕੌਣ ਦੇ ਰਿਹਾ ਸੀ ਬੋਲੀ? ਕੌਣ ਦੇ ਰਿਹਾ?
ਬੋਲੀ ਉਹ ਆੜ੍ਹਤੀਆ ਜਿਹੜਾ ਖੁਦ ਦੇ ਰਿਹਾ ਸੀ।
ਖੁਦ ਆੜ੍ਹਤੀਆ ਦੇ
ਹਾਂ, ਪਰ ਅਸੀਂ ਉਹਨਾਂ ਨੂੰ ਰੋਕਿਆ, ਨਹੀਂ ਦੇਣ ਦਿੱਤੀ। ਇਸ ਕਰਕੇ ਜਥੇਬੰਦੀ ਦਾ ਅਸੂਲ ਹੈ ਵੀ ਕਿਤੇ ਵੀ ਕਿਸੇ ਵੀ ਕਿਸਾਨ ਦੀ ਕੁਰਕੀ ਹੈ ਜਿਹੜੀ ਉਹ ਹੋਣ ਨਹੀਂ ਦਿੱਤੀ ਜਾਊਗੀ, ਜੋ ਮਰਜ਼ੀ ਹੋ ਜਾਏ।